ਲੋ ਜੀ ਬਾਈ, ਪਿੰਡ ਲਾਂਡਰਾਂ ਪਹੁੰਚ ਗਏ ਦਲਵੀਰ ਬਾਈ ਵਾਲੀ ਗੱਡੀ ਲੈਣ। ਗੱਗਾ ਬਾਈ ਆਇਆ ਵਾ ਇਹ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹੋ ਗਿਆ ਅੱਗੇ ਵੀਰੇ, ਠੀਕ ਠਾਕ ਆ?
ਹਾਂ ਬਾਈ, ਵਧਾਈਆਂ ਹੋ ਗਈਆਂ ਬਾਈ ਦਲਵੀਰ ਵੱਲ।
ਹਾਂ ਬਾਈ, ਹੋ ਗਈਆਂ, ਹੋ ਗਈਆਂ। ਦਲਵੀਰ ਬਾਈ ਉਹ ਰਹਿ ਗਿਆ ਤਾਂ ਬਾਕੀ ਤਾਂ ਸਾਰਿਆਂ ਕੋਲ ਆ ਗਈਆਂ ਲਗਭਗ।
ਗੱਡੀ ਭਾਈ ਲਗਭਗ ਸਾਰਾ ਪਿੰਡ ਖਰੀਦ ਲਿਆ ਹੁਣ ਤਾਂ, ਇੱਕ ਦਲਵੀਰ ਰਹਿ ਗਿਆ।
ਹੈਂ ਹਾਂ। ਕਿੰਨੀਆਂ ਗੱਡੀਆਂ ਕਾਊਂਟ ਕਰੀ ਦੀਆਂ ਆਪਣੇ ਆਪਣੇ ਪਿੰਡ 'ਚ? 11ਵੀਂ।
12 12 12।
12 ਗੱਡੀਆਂ।
ਹਾਂ, ਹੋਰ ਅਰਸ਼ਵੀਰ ਬਾਈ?
12 ਗੱਡੀਆਂ ਆ ਗਈਆਂ ਆਹ 2 ਮਹੀਨੇ 'ਚ ਜੀ।
12 ਗੱਡੀਆਂ ਆ ਗਈਆਂ 2 ਮਹੀਨੇ ਦੇ ਵਿੱਚ ਵਿੱਚ।
ਦਲਵੀਰ ਵੱਲ ਵੀ ਅੱਜ ਬਾਈ ਵਧਾਈਆਂ ਹੋ ਗਈਆਂ।
ਹਾਂ, ਦਲਵੀਰ ਬਾਈ ਵੱਲ ਬਾਈ।
ਭਾਈ ਹੋ
ਬਲੈਨੋ ਗੱਡੀ ਦਵਾਈ
ਹਾਂ,
ਗਈਆਂ ਭਾਈ।
ਬਾਈ ਇਹਨੂੰ।
ਦਲਵੀਰ ਨੇ ਇੱਕ ਗੱਲ ਦੇਖਿਆ, ਦਲਵੀਰ 'ਚ ਸਬਰ ਬਹੁਤ ਦੇਖਿਆ।
ਵਾਹ, ਸਬਰ ਦਿੱਤੇ ਆ।
ਮਹੀਨਾ ਹੋ ਗਿਆ ਗੱਡੀ ਦਾ ਸੌਦਾ ਕਰੀ ਨੂੰ, ਜਾਣੀ ਕਿ
ਗੱਡੀ
ਖੜੀ ਆ ਬਾਈ।
ਇਹਨੇ ਕੋਈ ਕਾਹਲੀ ਨਹੀਂ ਕਰੀ।
ਬਹੁਤ ਵਧੀਆ ਮਿਲੀ ਫਿਰ।
ਨਹੀਂ ਨਹੀਂ ਬੰਦਾ ਇੰਨੇ ਦਿਨ ਖੜਦਾ ਨਹੀਂ ਵੀ ਲੈ ਜੀ।
ਅਗਲੇ ਨੂੰ ਐ ਹੁੰਦਾ ਵੀ ਲੈ ਜਾਈਏ ਘਰ ਨੂੰ ਆਪਣੇ।
ਹਾਂ, ਛੇਤੀ ਦੀ ਛੇਤੀ।
ਗੱਡੀ ਭਾਈ ਹੈਗੀ ਬਲੈਨੋ ਇਹ,
ਤਾਂ
ਹਾਂ,
ਨੈਕਸਾ ਮਰੂਤੀ ਵਾਲਾ ਦੀ।
ਗੱਡੀ ਸੋਹਣੀ ਬਹੁਤ ਆ ਯਾਰ।
ਗੱਡੀ ਵੀ ਬਹੁਤ ਵਧੀਆ।
ਤੇ ਉਦਣ ਬਾਈ ਉਹ ਵੀ ਜਿਹੜੀ ਆਪਾਂ ਲੈ ਗਏ ਆ, ਉਹ ਵੀ ਇੱਥੇ ਖੜੀ ਤੀ, ਉਰੀ ਦੇ ਇੱਥੇ ਦੇ ਘਰ ਤੇ ਲੈ ਕੇ ਗਏ ਆ ਗੱਡੀ।
ਅੱਛਾ।
ਤੇ ਜਾਣੀ ਕਿ ਦੋ ਇਹ ਗੱਡੀਆਂ ਬਾਈ ਦਲਵੀਰ ਦੀ ਭੂਆ ਦੇ ਮੁੰਡੇ ਨੇ ਦਵਾਈਆਂ ਇਹ ਘੁੰਮ ਫਿਰ ਕੇ, ਦੋਹੇ ਜਾਣੀ ਕਿ ਆਪਾਂ ਨੇ ਘਰ ਤੋਂ ਲਈਆਂ ਸਿੱਧੀਆਂ ਗੱਡੀਆਂ।
ਮੈਂ ਗੱਡੀਆਂ ਦੇਖਦੇ ਹੀ ਆ ਯਾਰ, ਚਲਾਈ ਨਹੀਂ ਹੈਗੀ ਗੱਡੀਆਂ ਦੀ ਹੈਗੀ।
ਹਾਂ ਹਾਂ, ਬਿਲਕੁਲ ਬਿਲਕੁਲ ਬਾਈ।
ਕੋਈ ਚੱਲੀ ਨਹੀਂ ਖਾਸ ਬਾਈ, 21 ਮਾਡਲ ਹੈ ਗੱਡੀ।
ਠੀਕ ਆ ਗੱਡੀ
ਹਾਂ, ਮਾਡਲ ਇੱਕ
ਬਾਕੀ ਤੁਹਾਨੂੰ ਦੇਖ ਲਓ, ਗੱਡੀ ਸਾਫ ਗੱਡੀ ਆ ਨੇ, ਟੌਪ ਮਾਡਲ ਹੈ
ਮਾਡਲ ਵੀ ਟੌਪ ਹੈ ਵੀਰੇ ਐਨ। ਹਾਂ,
ਓਕੇ ਆ, ਝਰੀਟ ਵੀ ਨਹੀਂ ਹੈਗੀ ਗੱਡੀ ਬਰੇ ਯਾਰ, ਸਾਫ
ਹਨਾ।
ਟੌਪ ਮਾਡਲ ਹੈ ਗੱਡੀ ਦਾ।
ਕਰੀ ਗੱਡੀ ਜਮੇ
ਬਾਕੀ ਹੁਣ ਧੋਣੇ ਧੂਣੇ ਵਾਲੀ ਆ, ਹੁਣ ਜਾ ਕੇ ਧਵਾ ਕੇ ਘਰਾਂ ਵਾੜਦੇ ਆ।
ਉਹ ਤੇਲ ਚੋਣਾ ਬਾਈ, ਗੱਡੀ ਫਿਰ ਧਵਾ ਕੇ ਘਰਾਂ ਬਾੜਨੀ
ਠੀਕ ਹੈ ਨਾ? ਹਾਂ,
ਚਲਾ ਕੇ ਹੀ ਜਾਣੀ ਆ।
ਪੈਂਦੀ ਹੈ ਹਨਾ।
ਬਸ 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 ਬਸ, ਉਹੀ ਗੱਲ ਆ।
ਸਾਫ ਸਫਾਈਆ ਹੋਣਾ ਹੁੰਦਾ
ਅਸੀਂ ਤਾਂ ਉਦੋਂ ਫੋਰਡ ਲੈ ਕੇ ਉਹ ਵੀ ਘਰਾਂ ਚਮਕਾ ਕੇ ਬਾੜਿਆ, ਨਾਲੇ ਪੁਰਾਣਾ ਦਾ 84 89 ਮਾਡਲ ਦਾ ਨਾ ਉਹ
ਹਾਂ, ਪੁਰਾਣਾ ਦਾ। ਹੂੰ ਹੂੰ
ਹਾਂ
ਵੀ ਘਰਾਂ ਜਾਣੀ ਚੀਜ਼ ਪਈ ਜਾਣੀ ਹੈ ਨਾ। ਤੇਲ ਚੋਣਾ ਬਾਈ, ਉਹ ਆਈ ਬਾਈ ਐਂ ਧੋ ਕੇ ਹੀ ਬਾੜਨਾ ਅੰਦਰ ਤੇ ਬੈਕੀਆਂ ਬੁੱਕੀਆਂ ਐਨ ਸਾਫ ਆ ਕੇ ਲੱਗੇ ਵੀ ਓਕੇ ਮਾਰ ਜਾਣ।
ਨਹੀਂ ਆਏ ਹੁਣ ਪਿੰਡ ਲੈ ਕੇ ਆਣੀ ਪਹਿਲੀ ਵਾਰ, ਚਲੋ ਹੁਣ ਕੋਈ ਫਰਕ ਨਹੀਂ ਪੈਂਦਾ। ਹਾਂ, ਉਹੀ ਗੱਲ ਹੈ। ਹੂੰ,
ਨਾ ਗੱਡੀ ਠੀਕ ਹੈ, ਟਾਇਰ ਵੀ ਠੀਕ ਆ, ਤੇ ਕਿਤੇ ਨਹੀਂ ਜਾਣੀ ਹੈਗੀ ਗੱਡੀ ਯਾਰ। ਆਪਣੇ ਕੋਲ ਚਲਾਈ ਵੀ ਕਿੰਨੀ ਕੁ ਹੁੰਦੀ ਆ, ਕਦੇ ਬੰਦਾ ਖੜਦਾ ਰਿਸ਼ਤੇਦਾਰੀ ਦੇ
ਉਹੀ ਗੱਲ ਹੈ। ਦਲਵੀਰ ਜਾਣੀ ਕਿ 15, ਜਾਣੀ ਕਿ 4-5 ਲੱਖ ਲਾਉਣ ਨੂੰ ਫਿਰ ਹੁਣ ਮੈਂ ਕਿਹਾ ਭਾਈ ਤੇਰਾ ਲੱਖ ਰੁਪਇਆ ਹੋਰ ਪੈਣਾ, ਉੱਚਾ ਮਾਡਲ ਲੈ ਲੈ, ਠੀਕ ਨਹੀਂ? ਕੋਈ ਫਰਕ ਨਹੀਂ ਪੈਣਾ।
ਨਾ, ਮਾਡਲ ਵੀ ਉੱਚਾ ਮਿਲ ਗਿਆ।
ਹੋਰ ਕਿਆ।
ਹਾਂ, ਮਾਡਲ ਵੀ ਉੱਚਾ ਹੈ।
ਓਏ ਐਵਰੇਜ ਵੀ ਚੰਗੀ ਗੱਡੀ ਦੀ ਯਾਰ, ਇਹਦੇ ਲਈ ਯਾਰ ਬੈਸਟ ਗੱਡੀ ਹੈ ਇਹ,
ਹਾਂ, ਠੀਕ ਆ। ਬਸ ਬਸ ਬਸ,
ਠੀਕ ਹੈ, ਓਕੇ ਆ।
ਠੀਕ ਗੱਲ।
ਬਿਲਕੁਲ।
20 ਦਾ ਕਰੀਬ 20 ਗੱਡੀ ਐਵਰੇਜ ਆਰਾਮ ਨਾਲ ਜਾਂਦੀ, 20 ਤੇ ਪਲੱਸ ਦੋਗੀ, ਘੱਟ ਨਹੀਂ ਹੁੰਦੀ ਹੈਗੀ ਇਹ।
ਹਾਂ, ਇੰਨੇ ਕੁ ਤਾਂ ਹੈਗੀ ਆ। ਹੂੰ ਹੂੰ ਬਿਲਕੁਲ।
ਮਰੂਤੀ ਗੱਡੀ ਇੰਨਾ ਫਾਇਦਾ ਹੁੰਦਾ।
ਹੂੰ,
ਦਊਗੀ ਬਾਈ, ਦਊਗੀ, ਇੰਨੀ ਐਵਰੇਜ ਹੈਗੀ ਆ।
ਹਾਂ,
ਸਵਿਫਟ ਨਾਲੋਂ ਜਾਣੀ ਕਿ ਗੱਡੀ ਊਂ ਹੈਵੀ ਆ।
ਹੈਵੀ ਆ,
ਗੱਡੀ ਹੈਵੀ ਆ ਸਵਿਫਟ ਨਾਲੋਂ,
ਗੱਡੀ ਹੈ ਵੀ ਉੱਚੀ ਉਹਦੇ ਨਾਲ ਫੇ
ਕੰਫਰਟੇਬਲ ਵੀ ਹੈਵੀ ਆ, ਉਹ ਥੋੜੀ ਜਿਹੀ ਉੱਚੀ ਵੀ ਆ ਜਾਂਦੀ ਉਹਨਾਂ ਨਾਲੋਂ।
ਉੱਚੀ ਵੀ। ਹਾਂ।
ਫਿਰ ਨੂੰ ਚੀਜ਼ਾਂ ਪੁਰਾਣੀਆਂ ਹੋ ਜਾਂਦੀਆਂ ਢਾਲੀਆਂ।
ਕਿਉਂਕਿ ਉਹ ਵੀ ਨਾ ਗੱਡੀ ਲਗਜ਼ਰੀ ਟਾਈਪ ਲੱਗਦੀ ਆ ਇਹ,
ਹੈਵੀ ਵੀ ਆ ਥੋੜੀ ਜਿਹੀ ਦੇਖਣ ਨੂੰ। ਹਾਂ
ਹਾਂ, ਲਗਜ਼ਰੀ ਗੱਡੀ ਆ, ਅੰਦਰ ਬਹਿ ਕੇ ਫੀਲ ਆਉਂਦਾ, ਲਗਜ਼ਰੀ ਫੀਲ ਅੰਦਰ।
ਹਨਾ? ਹਾਂ ਹਾਂ, ਲਗਜ਼ਰੀ ਟਾਈਪ ਗੱਡੀ ਆ। ਹਾਂ, ਉਹੀ ਗੱਲ ਆ।
ਬਾਕੀ ਭਾਈ ਅੰਦਰ ਬਹਿ ਕੇ ਮੈਂ ਪਾਸ ਕਰਨੀ ਦੀ ਕਰਤੀ ਵੀ
ਹਾਂ,
ਲੈ ਤਾਂ ਤੂੰ ਚਲਾ
ਮੈਂ ਬਹਿ ਕੇ ਚਲਾਉਣ ਨੂੰ ਐ ਖੁੱਲੀ ਆ ਇਹ ਵਿੱਚ ਬਾਈ, ਲੱਗਦੀ ਗੱਡੀ ਉਹ ਆ, ਅੰਦਰ ਵਿੱਚ ਬਹਿੰਦਾ ਨਾ ਬੰਦਾ ਐਨ ਪੂਰਾ ਪਿੱਛੇ ਲੈ ਜਾਂਦਾ, ਐਨ ਖੁੱਲਾ ਡੁੱਲੀ ਆ।
ਗੱਗਾ ਬਾਈ ਪੂਰਾ ਆਉਂਦਾ ਵਿੱਚ ਹੈ ਨਾ। ਹਾਂ ਹਾਂ ਹਾਂ, ਗੱਗਾ ਐਨ ਪੂਰਾ ਫਿੱਟ ਆ ਜਾਂਦਾ। ਗੱਗਾ ਸਮਝ ਲਓ ਜਿਹੜੀ ਗੱਡੀ 'ਚ ਬਹਿ ਗਿਆ ਪਾਸ ਆ ਉਹ।
ਮੈਂ ਹੀ ਪਾਸ ਕਰ ਦਿੰਦਾ ਬਾਈ ਵੀ
ਹਾਂ,
ਇਹਨੂੰ ਲੈ ਕੇ ਜਾਂਦੇ ਤਾਂ ਹੀ ਪਾਸ ਕਰਾਉਣ
ਗੱਡੀ ਖੁੱਲੀ ਆ ਕਿ ਨਹੀਂ।
ਬਾਕੀ ਬਾਈ ਸਾਡੇ ਪਿੰਡ 'ਚ ਕਈ ਬੰਦੇ, ਬਾਕੀ ਉਹਨਾਂ ਨੇ ਪਾਸ ਕਰਨੀ ਜਾ ਕੇ।
ਨੂੰ। ਹਾਂ ਨਾ ਪਾਸ ਆ ਉਹ
ਠੀਕ ਹੈ ਸਾਡੇ।
ਪਾਸ ਆ,
ਜੱਗੂ ਗੱਡੀ ਯਾਰ, ਆਪਾਂ ਨੇ ਕਿਸੇ
ਹਾਂ
ਉਹੀ ਪਾਸ ਕਰਦੀ ਯਾਰ ਪਾਸ ਆ
ਤੇ ਕੁਝ ਨਹੀਂ ਲੈਣਾ, ਜਿਹੜੇ ਬੰਦੇ ਨੇ ਚਲਾਉਣੀ ਉਹਨੂੰ ਫਿੱਟ ਚਾਹੀਦੀ ਹੈ,
ਹਾਂ, ਬਸ ਬਸ,
ਬਸ।
ਹੈ ਕਿ ਨਹੀਂ?
ਉਹੀ ਗੱਲ ਆ।
ਇਹ ਤੇਲ ਪਵਾ ਚਲਾਉਣੀ ਬਾਈ, ਉਹਨੂੰ ਫਿੱਟ ਆ ਤਾਂ ਗੱਡੀ ਠੀਕ ਹੈ।
ਹਾਂ, ਜਿਹਨੇ ਚਲਾਉਣੀ ਉਹਨੂੰ ਹੈ, ਕਹਿਣੇ ਵਾਲੇ ਤਾਂ ਜੇ ਤੂੰ ਨਵੀਂ ਕਢਾ ਲਿਆ ਉਹਨਾਂ ਨੇ ਉਹਨੂੰ ਵੀ ਕਹਿ ਦੇਣਾ,
ਬਿਲਕੁਲ,
ਬਾਕੀ ਆ ਕਿਸੇ ਦਾ ਮੂੰਹ ਦਾ ਫੜ ਨਹੀਂ ਹੁੰਦਾ, ਹੁਣ
ਹੈ ਕਿ ਨਹੀਂ?
ਉਹੀ ਗੱਲ ਆ।
ਬੋਲੀ ਜਾਵੇ ਲੋਕ, ਠੀਕ ਨਹੀਂ ਗੱਲ।
ਹੂੰ,
ਕੋਈ ਵੀ ਬੰਦਾ ਆਪਣੀ ਜੇਬ ਦੇਖ ਕੇ ਅਗਲੇ ਨੇ ਹਰੇਕ ਨੇ ਆਪਣਾ ਪੈਸਾ ਲਾਉਣਾ।
ਬਸ ਬਸ। ਹੂੰ, ਬਾਕੀ ਬਾਈ ਨਵੀਂ ਨਾਲੋਂ 2.5-3 ਲੱਖ ਰੁਪਈਏ ਦਾ ਫਰਕ ਪੈ ਗਿਆ।
ਗੱਡੀ ਵਧੀਆ ਹੈ, ਜ਼ਿਆਦਾ ਪੈ ਗਿਆ ਹੋਣਾ ਜੱਗੂ, ਨਵੀਂ ਦੀ ਕੀਮਤ ਤਾਂ ਜ਼ਿਆਦਾ ਹੋਣੀ ਯਾਰ।
3 ਲੱਖ ਰੁਪਈਆ ਬਚ ਗਿਆ ਨਵੀਂ। ਹੈਂ, ਨਵੀਂ 9 ਨੂੰ ਦੀ ਪੈਂਦੀ ਆ।
ਨਹੀਂ, ਟੌਪ ਮਾਡਲ ਹੈ ਬਾਈ, ਟੌਪ ਮਾਡਲ ਹੈ, ਮਹਿੰਗੀ ਹੋਊਗੀ।
ਹਾਂ, ਇਹ ਸਮਝ ਲਓ ਆਪਾਂ ਨੂੰ 6 ਦੇ ਨੇੜੇ ਤੇੜੇ ਪੈ ਗਈ। ਹਾਂ, ਟੋ ਉਹ ਲੱਖ ਰੁਪਈਆ ਮਹਿੰਗੀ ਵੀ ਦੂਈ ਨਾਲੋਂ।
ਹਾਂ, 10 ਦੂਸ ਦੇ ਗੇੜ 'ਚ ਪੈਂਦੀ ਹੋਣੀ ਇਹ ਵੀ।
ਹੂੰ, ਬਿਲਕੁਲ ਬਿਲਕੁਲ।
ਹਰਸ਼ ਵੀ ਖੋਲੀ ਮਾੜੀ ਜਿਹੀ, ਦਿਖਾ ਦੀ ਬਾਈ ਵਿੱਚੋਂ।
ਲੈ ਦੇਖ ਲੈ ਬਾਈ ਜੱਗੂ, ਸਾਫ ਹੈ ਗੱਡੀ ਐਨ।
ਲੈ ਬਾਈ, ਗੱਡੀ ਫੁੱਲ ਓਕੇ ਐਨ ਵਿੱਚੋਂ। ਮਿਊਜ਼ਿਕ ਪਲੇਅਰ ਬਾਈ ਦੂਆ ਲੱਗਿਆ ਵਾ ਸਕਰੀਨ ਵਾਲੇ ਦੇ ਚ। ਦੋ, ਹਾਂ, ਦੋ ਬਾਈ ਏਅਰ ਬੈਗ ਨੇ, ਪੁਸ਼ ਸਟਾਰਟ ਬਟਨ ਹੈ ਤੇ ਏਅਰ ਬੈਗ ਦੋ ਆ ਬਾਈ।
ਮੀਟਰ ਦੇ ਲੱਗਿਆ ਸੋਹਣੇ। ਏਅਰ ਬੈਗ ਦੋ ਹੈ ਨਾ? ਬਸ ਠੀਕ ਹੈ।
ਹਾਂ ਬਾਈ, ਜਿਹੜਾ ਮਿਊਜ਼ਿਕ ਪਲੇਅਰ ਆ ਕੰਪਨੀ ਵਾਲਾ, ਇਹੀ 25-30 ਹਜ਼ਾਰ ਦਾ ਜੇ ਆਪਾਂ ਓਰੀਜਨਲ ਲਾਉਣੇ ਨਾਲ ਦਾ।
ਉਹ ਤਾਂ ਹੈ ਉਹ ਹੈ ਯਾਰ।
ਤੇ
ਉਹ ਗੱਡੀ ਸਾਫ ਆ, ਮੈਟ ਮੂਟ ਤਾਂ ਯਾਰ ਸੀਟ ਕਵਰ ਕਢਵਾ ਕੇ ਉਹ ਹਲੇ ਤਾਂ ਸਾਫ ਹੋਣੀ ਆ ਯਾਰ ਗੱਡੀ ਇਹ।
ਬਾਕੀ ਅਸੀਂ ਫਿਰ ਆਏ ਆ, ਉਹਨਾਂ ਹਜੇ ਮਿੱਟੀ ਮੁੱਟੀ ਬਹੁਤ ਪਈ ਵੀ ਉੱਪਰ। ਸਾਫ ਤਾਂ ਹੋਣੀ ਆ, ਉਹਦਾ ਹੈ।
ਹੈ ਕਿ ਨਹੀਂ? ਉਹ ਮੈਟ ਵੀ ਉਸ ਤਰ੍ਹਾਂ ਹੀ ਪਏ ਆ, ਉਹ ਦੇਖ ਨਵੇਂ ਲੱਗਣੇ ਮੈਟ ਮੂਟ ਸਾਰੇ।
ਹਾਂ, ਮੈਟ ਦੁਬਾਰਾ ਰਖਾ ਆਉਣੇ ਆ।
ਹੂੰ।
ਮੈਂ ਕਹਿੰਦਾ ਆਪਣੇ ਪਿੰਡ ਵਾਲਿਆਂ ਪਰ ਰੇਡ ਰੂਡ ਨਾ ਪੈ ਜਾਵੇ ਇਨਕਮ ਟੈਕਸ ਵਾਲਿਆਂ ਦੇ ਯਾਰ।
ਕੁਛ ਨਹੀਂ ਹੁੰਦਾ ਹੈਗਾ
ਉਹਨਾਂ ਨੇ ਕਹਿਣਾ ਵੀ ਇਹਨਾਂ ਕੋਲ ਪੈਸਾ ਕਿੱਥੇ ਤੇ ਆ ਰਿਹਾ ਪਿੰਡ 'ਚ, ਵੀ 11-12 ਗੱਡੀਆਂ ਆ ਰਹੀਆਂ ਇਕੱਠੀਆਂ ਹੀ।
ਯਾਰ, ਤੈਨੂੰ ਕਿਆ ਪਤਾ ਕਿ ਕਿਸੇ ਕੋਲ ਤੇ ਕੁਛ ਨਹੀਂ ਨਿਕਲਣਾ, ਪਾਲ ਵੀ ਜਿਹਨੇ ਪਾਉਣੀ ਲਿਮਟਾਂ ਹੀ ਨਿਕਲਣੀ ਆ, ਲਿਮਟਾਂ ਹੀ ਨਿਕਲਣੀ ਆ ਬਸ।
ਨਿਕਲਣਾ ਕੁਝ ਨਹੀਂ, ਲਿਮਟਾਂ ਹੀ ਹੋਊਗੇ ਸਭ ਪਰ। ਹਾਂ, ਉਹੀ ਗੱਲ ਹੈ।
ਇਹਦੇ ਸੀ ਆਹ ਕੁਛ, ਇਹਦੇ ਆਹ।
ਬਸ ਬਸ ਬਸ।
ਉਹ ਬਾਈ ਬੰਦੇ ਨੇ ਜੇ ਸ਼ੌਂਕ ਨਾਲ ਪੂਰਾ ਕਰਿਆ ਕਿਆ ਕਰਿਆ, ਹੈ ਕਿ ਨਹੀਂ?
ਨਾ ਨਾ, ਕੁਛ ਨਹੀਂ ਹੁੰਦਾ, ਜੋ ਵੀ ਹੈਗਾ ਆਪਣਾ ਇੱਥੇ ਹੀ ਆ ਸਭ ਕੁਛ।
ਆਹ ਵਧੀਆ ਸਰਕਲ ਚੱਲਦੇ ਆ ਬਸ, ਠੀਕ ਆ। ਆਈ ਜਿੰਦ ਆਈ ਚਲਾਈ ਚੱਲੀ ਜਾਵੇ ਬੰਦੇ ਦੀ ਵਧੀਆ।
ਨਹੀਂ, ਜੋ ਵੀ ਹੈਗਾ ਇੱਥੇ ਹੀ ਆ ਸਭ ਕੁਛ, ਮਰਿਆਂ ਦੇ ਬਾਅਦ ਕੁਛ ਨਹੀਂ ਮਿਲਦਾ, ਪੈਸਾ ਵੀ ਪਿੱਛੇ ਤੇ ਕਿਆ ਹੋਣਾ ਕਿਆ ਨਹੀਂ।
ਇੱਥੇ ਹੀ ਰਹਿ ਜਾਣਾ, ਕੁਛ ਨਹੀਂ ਪਤਾ।
ਨਾਲੇ ਬਾਈ ਅੱਜ ਵੀ ਲੋੜ ਬਣ ਗਈ ਵੀਰੇ ਹੁਣ।
ਨਾਲੇ ਜਿਨ੍ਹਾਂ ਜੋਗਾ ਕਮਾ ਕੇ ਛੱਡ ਕੇ ਜਾਣਾ, ਉਹਨਾਂ ਨੂੰ ਵੀ ਤਾਂ ਕਮਾਉਣਾ ਹੀ ਪੈਣਾ।
ਹਾਂ ਬਾ ਉਹੀ ਗੱਲ ਹੈ, ਗੱਲ ਉਹੀ ਹੈ।
ਇਹਦੇ ਨਾਲ ਤੇ ਆਪਣਾ ਉਹਨਾਂ ਨੂੰ ਪੜ੍ਹਾਓ ਲਿਖਾਓ ਵਧੀਆ ਜਵਾਕਾਂ ਨੂੰ ਆਪਣਿਆਂ ਨੂੰ, ਆਪਣੇ ਪੈਰਾਂ ਪਰ ਜਵਾਕ ਹੋ ਗਿਆ, ਆਪਣਾ ਆਪਣਾ ਕਮਾਵੇ ਖਾਵੇ, ਆਪਣੇ ਸ਼ੌਂਕ ਪੂਰੇ ਕਰੋ।
ਬਸ ਬਸ ਬਸ, ਉਹੀ ਗੱਲ ਹੈ। ਬਸ ਬਸ, ਉਹੀ ਗੱਲ ਹੈ ਵੀਰੇ। ਤੋਰੀਏ ਫਿਰ ਗੱਡੀ ਨੂੰ।
ਹਾਂ ਬਸ ਚਲੋ ਚੱਲੀਏ।
ਤੇ ਲੈ ਬਾਈ, ਦਲਵੀਰ ਵਾਲੀ ਗੱਡੀ ਲੈ ਕੇ ਨਿਕਲ ਗਏ, ਖੈੜ ਖੜੇ ਆ ਲਾਈਟਾਂ ਤੇ। ਤੇ ਦਲਵੀਰ ਵੀਰੇ, ਤੈਨੂੰ ਫਿਰ ਤੋਂ ਮੁਬਾਰਕਾਂ ਬਾਈ ਤੇਰੀ।
ਬਹੁਤ ਜਾਮ ਆ ਬਾਈ ਉਰੇ। ਵਧਾਈਆਂ ਬਾਈ ਜੇ ਕੋਈ ਤੁਹਾਡੇ ਨਾਲ ਅਸੀਂ ਵਧੇ ਆ।
ਪਹਿਲਾਂ ਤੂੰ ਆਇਆ ਨਹੀਂ ਵੀਡੀਓ 'ਚ ਬਾਈ, ਤੇ ਤੂੰ ਹੀ ਰਹਿ ਗਿਆ ਤਾਂ ਹੁਣ ਬਾਕੀ ਤਾਂ ਸਭ ਦੀਆਂ ਆ ਗਈਆਂ।
ਹਾਂ। ਸਭ ਦੀਆਂ ਆ ਗਈਆਂ।
ਹਾਂ, ਇੱਕ ਬਾਈ ਤੇਰੇ 'ਚ ਦੇਖਿਆ ਜਿਹੜੀ ਸਭ ਤੋਂ ਵਧੀਆ ਚੀਜ਼ ਲੱਗੀ, ਤੇਰਾ ਸਬਰ।
ਸਬਰ ਹੁਣ ਇੰਨੀ ਉਮਰ ਕੱਢਤੀ, ਸਬਰ 'ਚ ਕੱਢਤੀ।
ਹਾਂ, ਤੇ ਬਾਈ ਨੇ ਜਿੱਦਾਂ ਦੱਸਿਆ ਤਾਂ ਬਾਈ ਵੀ ਲੱਤੀ ਵੀ ਵਿਚਾਰੇ ਨੇ ਪਹਿਲੀ ਵਾਰ ਇਹ ਨਹੀਂ ਗੱਡੀ, ਇਹ ਤਾਂ ਚਲੋ ਪਹਿਲਾਂ ਰੱਖੀਆਂ ਵੀ ਦੀਆਂ, ਬਾਈ ਨੇ ਪਹਿਲੀ ਵਾਰ ਲੱਤੀ, ਜਾਣੀ ਕਿ ਦੇ ਲਓ ਮਹੀਨਾ ਹੋ ਗਿਆ ਬਾਈ ਸੌਦਾ ਹੋਏ ਨੂੰ। ਇਹਨੇ ਆਏ ਨਹੀਂ ਕਿਹਾ ਵੀ ਮੈਂ ਅੱਜ ਲਿਆਉਣੀ, ਇਹਨੇ ਦੇ ਲਓ ਨਵੇਂ ਸਾਲ ਕਿਹਾ, ਨਵੇਂ ਸਾਲ ਦਾ ਵੀ ਹਫਤਾ ਲੰਘ ਗਿਆ।
7 ਤਰੀਕ ਹੋ ਗਈ ਅੱਜ।
ਹਾਂ, ਚੱਲ ਗੱਡੀ ਐਂ ਦਾ ਵੀ ਰਿਸ਼ਤੇਦਾਰੀ ਦੇ ਵਿੱਚ ਖੜੀ ਦੀ, ਕੋਈ ਕਾਲੀ ਵੀ ਨਹੀਂ ਦੀ ਹੈ ਐਡੀ ਬਾਈ। ਬਾਕੀ ਬਾਈ ਓਕੇ ਐਨ ਠੀਕ ਹੈ, ਚਲਾਈ ਚਲੂਈ ਦੀ। ਬਾਕੀ ਹੁਣ ਅਸੀਂ ਧਵਾਉਣੀ ਆ ਥੋੜੀ ਜਿਹੀ ਇੱਕ ਵਾਰ ਜਾ ਕੇ।
ਧਵਾ ਕੇ ਲੈ ਕੇ ਜਾਂਦੇ ਘਰ ਬਾਈ।
ਹਾਂ, ਧਵਾ ਕੇ ਆਇਆ ਬਾਈ, ਲਿਬੜੀ ਤਿਬੜੀ ਵੀ ਚੰਗੀ ਲੱਗਦੀ, ਮਿੱਟੀ ਬਹੁਤ ਪਈ ਹੋਈ ਵਿੱਚ ਵੀ, ਐਨ ਵੀ ਧੂੜ ਮਿੱਟੀ ਚੰਗੀ ਪਈ ਹੋਈ ਆ ਗੱਡੀ ਤੇ।
ਧਵਾ ਕੇ ਬਣੀ ਗੱਲ ਇਹਦੀ।
ਹਾਂ ਹਾਂ, ਬਾਕੀ ਦਲਵੀਰ ਬਾਈ ਦੋ ਦਿਨ ਗੱਡੀਆਂ ਦੱਸਿਆ, ਆਪਾਂ ਰੇਟ ਨਹੀਂ ਦੱਸਿਆ, ਰੇਟ ਰੂਟ ਦੱਸ ਦੇ, ਕੋਈ ਚੱਕਰ ਤਾਂ ਨਹੀਂ?
ਦੱਸ ਦੇ, ਕੋਈ ਨਹੀਂ।
ਤੇ ਬਾਈ ਇਹ ਮਾਡਲ 21 ਆ, ਇਹ ਲੱਤੀ ਆ 5,80,000 ਦੀ।
ਹਾਂ ਹਾਂਜੀ।
ਠੀਕ ਹੈ ਬਾਈ? ਹਾਂ, 5,80,000 ਦੀ ਲਈ ਆ ਬਾਈ ਇਹ। ਤੇ ਮਾਡਲ ਹੈਗਾ ਟੌਪ, ਜਿਹੜਾ ਸਭ ਤੋਂ ਸਿਰੇ ਵਾਲਾ ਹੁੰਦਾ, ਇਹ ZXI model ਹੈ।
ਹਾਂਜੀ।
ਠੀਕ ਹੈ ਜੀ।
ਹਾਂ ਉਹ
ਲੋ ਜੀ ਬਾਈ, ਦਲਵੀਰ ਵਾਲੀ ਗੱਡੀ 110 ਤੇ ਜਾ ਰਹੀ ਆ 5 ਵੜਦੀ ਐਨ ਰੋਡ ਤੇ। ਬਾਈ ਇੱਧਰ ਮਿਊਜ਼ਿਕ ਪਲੇਅਰ ਨਾਲ ਲੱਗਿਆ ਹੋਇਆ ਸੈਟਿੰਗ ਫੈਟਿੰਗ ਜੀ ਕਰਨ ਆਪਣੀ।
ਭਾਈ ਇਹ ਸਮਝ ਨਹੀਂ ਆਉਂਦੀ ਇਹ ਕਿਆ ਹੈ ਕਿਆ ਨਹੀਂ।
ਹਾਂ
ਉਹ ਹੁਣ ਆਪਣਾ ਹੱਥੇ ਲੱਗੇ ਹੋ ਖੋਲਣ।
ਦਲਵੀਰ, ਤੁਹਾਨੂੰ ਹੌਲੀ ਹੌਲੀ ਫੰਕਸ਼ਨਾਂ ਦਾ ਪਤਾ ਲੱਗਣਾ ਵੀਰੇ, ਫੰਕਸ਼ਨ ਇਹਦੇ ਛੋਟੇ ਛੋਟੇ ਖਾਸੇ ਆ।
ਆ ਰੇਡੀਓ ਚੱਲ ਪਿਆ।
ਬਸ ਹੁਣ ਇਹਦੇ ਨਾਲ ਵਿਹਲੇ ਟਾਈਮ ਆ ਮੱਥਾ ਮਾਰੀ ਚੱਲ ਵੀ ਕਿਆ ਕਿਆ ਇਹਦਾ ਕਿਆ ਹਿਸਾਬ ਕਿਤਾਬ ਹੈ।
ਹਾਂ।
ਇਹਦਾ ਮੱਥਾ ਮਾਰ ਕੇ ਲੋਟ ਆਉਣਾ।
ਹੌਲੀ ਹੌਲੀ, ਹਾਂ, ਤੈਨੂੰ ਆਪੇ ਪਤਾ ਲੱਗ ਜਾਣਾ ਵੀਰੇ। ਬਾਈ ਦਲਵੀਰ ਦੇ ਚਿਹਰੇ ਤੇ ਖੁਸ਼ੀ ਸਾਫ਼ ਦੇਖੀ ਜਾ ਸਕਦੀ, ਦੇਖੋ। ਹੈ ਦਲਵੀਰ ਬਾਈ ਹੈ?
ਹੁੰਦੀ ਉਹ ਆ ਯਾਰ, ਸਭ ਤੇ ਹੀ ਹੁੰਦੀ ਆ ਕਿ ਨਹੀਂ?
ਉਹ ਹਾਂ, ਹੁੰਦੀ ਆ, ਹੁੰਦੀ ਆ ਬਾਈ, ਹੁੰਦੀ ਆ। ਦਲਵੀਰ ਵਾਸਤੇ ਤਾਂ ਬਾਈ ਨਵਿਆਂ ਵਰਗੀ ਹੋਇਆ ਦੇਖਣਾ, ਨਵਿਆਂ ਵਰਗੀ ਹਨਾ।
ਨਵਿਆਂ ਵਰਗੀ ਉਹ। ਸਾਡੇ ਭਾਅ ਤਾਂ ਅੱਜ ਲਾਂਚ ਹੋਈਆਂ ਗੱਡੀਆਂ।
ਹਾਂ, ਕਰ ਲੈ ਭਾਈ, ਇਹਦੇ ਘੰਟਾ ਹੋ ਗਿਆ ਇਹਨੂੰ ਜਿੱਦੇ ਤੁਰੇ, ਇਹਦੇ ਹਜੇ ਤੱਕ ਗਾਣੇ ਨਹੀਂ ਲੱਗੇ ਹੈਗੇ।
ਗਾਣੇ ਲਾ ਦਾਣੇ ਆਪਾਂ ਨੇ ਪਿੰਡ ਵੜਦੇ ਨੂੰ ਗਾਣੇ ਲਾ ਦਾਣੇ।
40 ਮਿੰਟ ਹੋ ਗਏ ਬਾਈ ਤੁਰੇ ਨੂੰ, ਇਹਦੇ ਗਾਣੇ ਨਹੀਂ ਲੱਗੇ ਹਜੇ ਤੱਕ, ਦੇਖ ਲਓ।
ਉਹ ਬਲੂਟੁੱਥ ਨਹੀਂ ਚੱਕਦਾ ਇਹ।
ਪਹੁੰਚ ਗਏ ਬਾਈ ਖੈਰਾਬਾਦ।
ਆਹੋ ਹਾਂ, ਮੜਾ ਪਾਣੀ ਮਾਰ ਲਿਆ।
ਜਗਦੀਪ ਬਾਈ ਸਾਨੂੰ ਮਿਲ ਗਿਆ ਬਾਈ ਰਸਤੇ 'ਚ। ਹੋਰ ਜਗਦੀਪ ਬਾਈ ਠੀਕ ਆ?
ਠੀਕ ਆ ਜੀ, ਵਧੀਆ ਬਾਈ, ਠੀਕ ਕਿੱਦਾਂ?
ਗਰੀਬ ਭਾਈ ਜਵੀ ਲਈ ਜਾਂਦਾ ਤਾ
ਜਗਦੀਪ ਬਾਈ ਜਵੀ ਲਈ ਜਾਂਦਾ ਤਾਂ ਮਿਲਿਆ ਸਾਨੂੰ ਥੋੜੀ।
ਇਹਦੀ ਅੱਖ ਸਾਡੇ ਵੱਲੇ ਦੀ।
ਹਾਂ
ਉਹ ਮੈਨੂੰ ਉਹ ਤਾਂ ਮਿਲੇ ਆ ਗੱਗੇ ਰਹੀ ਉੱਥੇ ਜਾਂਦੇ, ਉਹ ਲਾਈਟਾਂ ਹੀ ਮਾਰਦੇ ਤੇ ਉਹ ਮੈਂ ਦੇਖੀ ਜਾਂਦਾ, ਮੈਂ ਕਿਹਾ ਕਿਤੇ ਤੂੰ ਨਾ ਨਾਲੇ ਨਾ ਮੈਂ ਤੂੰ ਕਹੀ ਜਾਂਦਾ ਆਸੇ ਪਾਸੇ ਦੇਖ ਲੈ।
ਅੱਛਾ ਠੀਕ ਆ। ਦਲਵੀਰ ਕਹਿੰਦਾ ਰੋਕ, ਕਹਿੰਦਾ ਬਾਈ ਨੂੰ ਦਿਖਾ ਕੇ ਫੇਰ ਜਾਣਾ।
ਨਹੀਂ ਨਹੀਂ, ਵਧੀਆ ਗੱਲ ਆ।
ਹਾਂ ਦੇਖ, ਹਾਂ ਦੇਖੀ ਵੀ ਤਾਂ ਹੈਗੀ ਉਹਦੀ।
ਦੇਖਦਾ ਉਦੋਂ ਆਪਾਂ ਆਏ ਉਹਤੇ ਸੌਦਾ ਹੋਏ ਗਿਆ ਦਾ ਹਨਾ।
ਹਾਂ ਹਾਂ, ਸਾਨੂੰ ਯਾਰ 3-4 ਸਰਵਿਸ ਸਟੇਸ਼ਨ ਦੇਖ ਲਏ, ਕੋਈ ਖੁੱਲਾ ਨਹੀਂ ਮਿਲਿਆ
ਚੱਲ ਵਧੀਆ, ਐਤਵਾਰ ਆ ਨਾ, ਗਾਹਾਂ
ਉਹ ਨਹੀਂ ਆ, ਉਹ ਵੀ ਟਾਈਮ
ਐਤਵਾਰ ਕਰਕੇ।
ਵੀ ਨਹੀਂ, ਅੱਗੇ ਵੀ ਨਹੀਂ ਹੈਗਾ ਕੋਈ, ਅੱਗੇ ਵੀ ਉਹ ਪਟਵਾਰੀ ਵਾਲਾ ਹੀ ਬੰਦ ਹੋ ਗਿਆ ਹੁਣ।
ਹੋ ਗਿਆ।
ਉਹ ਤਾਂ ਟਾਈਮ ਨਾਲੇ ਬੰਦ ਕਰ ਦਿੰਦੇ ਆ।
ਹਾਂ
ਹਾਂ
ਦੇਖਦੇ ਆ
ਚੱਲ ਮੜਾ ਘਰੇ ਹੀ ਪਾਣੀ ਮਾਰ ਲਈ ਜੱਗੂ, ਆਪਣੇ ਕੰਨੀ ਮਾਰ ਦੇ ਮੜਾ ਪਾਣੀ ਬਾਹਰ ਬਾਹਰ ਮਾਰ ਕੇ।
ਉਹ ਮੈਂ ਕਿਹਾ ਕੁਛ ਨਹੀਂ ਘਰੇ ਆ। ਹਾਂ ਆਓ ਉੱਥੇ, ਆਓ ਤੇ ਬਾੜੇ ਖੜਾ ਕੇ ਚਾਰ ਡੱਬੇ ਮਾਰ ਦੂੰਗੇ ਤੇਰੇ ਬਾੜੇ 'ਚ।
ਹਾਂ ਕਿੱਥੇ? ਉੱਤੇ ਨਹੀਂ, ਤੇਰੇ ਘਰ ਆ ਪੈਪ ਚ।
ਤੇਰੇ ਮਾਰ ਲੈਣਾ ਘਰ ਆ
ਬਸ ਠੀਕ ਆ, ਆਹੋ ਆਹੋ ਪੈ ਪੈ।
ਹਾਂ ਉਹ ਨਹੀਂ, ਹੋਰ ਕਰ, ਉੱਥੇ ਦੁਕਾਨ ਪਰ ਜਾ, ਉੱਥੇ ਟੂਟੀ ਚੱਲਦੀ ਆ, ਉੱਥੇ ਪੈਪ ਹੈਗਾ ਕਾਲੇ
ਹਾਂ
ਕ੍ਰਿਸ਼ਨ ਦੇ।
ਹਾਂ ਕੋਈ ਵੀ ਨਹੀਂ, 1 ਮਿੰਟ ਲੱਗਣਾ ਉੱਥੇ ਪੈਪ
ਹਾਂ, ਉਹ ਉੱਥੇ ਪੈ ਪੱਕਾ ਹੀ ਲੱਗਿਆ ਵਾ,
ਚੱਲ ਫੇ ਚੱਲ ਜੱਗੂ,
ਲੱਗਿਆ ਉੱਥੇ, ਲੋਟ ਆ ਉੱਥੇ ਕਰਾ
ਉੱਥੇ ਲੈ ਸਿੱਧੀ।
ਪਿੰਡ ਵੀ ਦੇਖਦਾ ਖੜੇ ਵੱਲ ਚਾਚੇ ਘਰਾਂ ਵੀ।
ਪਿੰਡ ਵਾਲੇ ਸਾਰੇ ਕੈਮਰਾ ਚੱਕੀ ਖੜੇ ਆ, ਵੇਟਿੰਗ ਹੋ ਰਹੀ ਸਾਡੀ।
ਖੜੇ ਹੋਣੇ ਉਹ ਮੋੜੇ ਪਰ। ਹਾਂ ਅੱਛਾ ਚੱਲ ਠੀਕ ਆ, ਠੀਕ
ਚੰਗਾ ਜੀ ਬਾਈ, ਦੇ
ਚੰਗਾ ਬਾਈ,
ਆ ਜੱਗੂ, ਮੈਂ ਜਬੀ ਤਾਰਿਆ, ਮੈਂ ਲੇਟ ਹੋ ਗਿਆ ਯਾਰ ਕੰਮ।
ਸਾਨੂੰ ਆਗਿਆ ਬਾਈ। ਠੀਕ ਆ ਠੀਕ ਆ ਠੀਕ ਆ ਠੀਕ ਆ।
ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਵਧਾਈਆਂ ਬਾਈ
ਕੋਈ ਨਹੀਂ, ਕੱਲ ਕੋਲ ਨੂੰ ਦੇਖਾਂਗੇ ਵਿਹਲੇ
ਚੱਲ ਬਾਈ ਦਲਵੀਰ, ਚੱਲ
ਹਾਂ ਜੀ ਹਾਂ ਜ਼ਰੂਰ।
ਹੋਵਾਂਗੇ।
ਤੂੰ ਬੈਠ ਦਲਵੀਰ ਹੁਣ, ਉਹ ਬੈਠ ਚੱਲ।
ਹੈਂ ਮਾਰ ਹੈਂਡਲ। ਉਹ ਮੈਂ ਤਾਂ ਉਰੇ ਖੜ ਗਿਆ, ਭਈਏ ਕਹਿੰਦੇ ਠੰਡ ਬਹੁਤ ਆ, ਭਈਆਂ ਨੂੰ ਪੈਗ ਜਿਹਾ ਲਵਾਇਆ, ਉਹਦੇ ਕਰਕੇ ਖੜਾ ਤਾ।
ਅੱਛਾ ਅੱਛਾ, ਗਰਮ ਕਰਤੇ ਜਾਣੀ ਕਿ।
ਹਾਂ ਉਹ ਉਤਾਰਨੇ ਨੂੰ ਉੱਥੇ ਲੇਟ ਹੋ ਜਾਣਾ, ਉਹ ਮੂਹਰੇ ਟਰਾਲਾ ਉਤਰਦਾ ਹਲੇ।
ਨਾ ਨਾ ਠੀਕ ਆ, ਚੱਲ ਕੋਈ ਨਹੀਂ, ਉਹ ਵੀ ਬੰਦੇ ਖੁਸ਼ ਕਰਨੇ ਜ਼ਰੂਰੀ ਆ।
ਹਾਂ ਚੱਲ ਮਹਾ ਤੂੰ ਠੀਕ ਆ ਜੱਗੂ, ਓਕੇ।
ਠੀਕ ਆ, ਚੱਲ ਠੀਕ ਆ ਬਾਈ ਫਿਰ, ਚੰਗਾ। ਲੈ ਬਾਈ ਦਲਵੀਰ ਲੱਗਿਆ ਚਲਾਉਣ ਹੁਣ, ਪਿੱਛੇ ਦੇ ਤਾਂ ਬੈਠਿਆ ਨਹੀਂ ਹੁਣ ਕਹਿੰਦਾ ਮੈਂ ਬਹਿ ਜਾਣਾ, ਕੋਈ ਗੱਲ। ਚੱਲ ਬਾਈ ਦਲਵੀਰ, ਲੈ ਵੀਰੇ ਰੱਬ ਦਾ ਨਾਂ। ਬਾਈ ਥੋੜਾ ਛੱਡ ਦੇ।
ਬੰਦ ਕਰ ਦੇ।
ਲੋ ਬਾਈ ਘਰਾਂ ਆ ਗਏ ਬਾਈ ਦੇ। ਲੋ ਜੀ, ਲਿਆ ਬਾਈ ਦਲਵੀਰ ਗੱਡੀ ਅੰਦਰ
ਜੱਗੂ ਲਿਆਂਦੀ ਫਿਰ ਗੱਡੀ ਅੱਜ ਹੈ।
ਲਿਆਓ ਜੀ। ਹਾਂਜੀ ਹਾਂਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਮੁਬਾਰਕਾਂ ਤੈਨੂੰ।
ਹਾਂਜੀ ਹਾਂਜੀ,
ਹੋਰ ਕਾਫੀ ਟਾਈਮ ਲੱਗ ਗਿਆ ਹੈ।
ਟਾਈਮ ਬਾਅਦ ਰਸਤੇ 'ਚ ਧੋਣ ਲੱਗੇ, ਕੋਈ ਸਰਵਿਸ ਸਟੇਸ਼ਨ ਨਹੀਂ ਮਿਲਿਆ, ਸਭ ਬੰਦ ਹੋ ਗਏ।
ਅੱਛਾ,
ਹਾਂ,
ਕਿਹੜਾ ਮਾਡਲ ਹੈ ਗੱਡੀ ਇਹ?
ਮਾਡਲ 21 ਆ ਜੀ, 21।
ਠੀਕ।
ਨਾ ਨਾ ਵੀ ਲਿਆਉਂਗਾ।
ਲੈ ਬਾਈ ਪਹੁੰਚ ਗਏ, ਗੱਡੀ ਲੱਗ ਗਈ ਸਿਰੇ ਅੱਜ। ਅੱਗੇ ਬਾਈ ਨਹੀਂ ਸਾਤੇ ਪਹਿਲਾਂ ਲੰਘੇ ਥੋੜਾ ਜਿਹਾ, ਅਸੀਂ ਥੋੜਾ ਰਸਤੇ 'ਚ ਰੁਕ ਗਏ। ਅੱਗੇ ਬਾਈ।
ਉਹ ਸਾਡੇ ਕੋਲ ਟ੍ਰੈਫਿਕ ਵੀ ਘੱਟ ਦੀ ਬਾਈ, ਤੁਸੀਂ ਜਾਂ ਮਤਲਬ ਫਸ ਗਿਆ ਨਾ।
ਅੱਛਾ, ਅਸੀਂ ਫਸ ਗਏ ਬਾਈ।
ਹਾਂ, ਸਾਡੇ ਜਾਮ ਬਾਅਦ ਚ ਲੱਗਿਆ
ਮੇਰੀ ਗੱਡੀ ਦੀ NOC R ਸੀ, ਮੈਂ ਵੀ ਲਾਹਾ ਕਰ ਗਿਆ ਹੁਣ। ਮੈਂ ਕਿਹਾ ਆਏ ਵੇ ਤਾਂ ਮੈਂ ਕਿਹਾ ਮੈਂ ਵੀ ਲੈ ਜਾਵਾਂ।
ਤਾਂ ਕਿਤੇ ਨਹੀਂ। ਫਿਰ ਟਾਈਮ ਫਿਰ ਕਿੰਨਾ ਟਾਈਮ ਹੋਇਆ?
ਹਾਂ ਫੇਰ ਹਾਂ ਹਾਂ, ਸਾਡੇ ਆਉਂਦੇ ਨੂੰ ਫਿਰ ਸਾਰੇ ਸਰਵਿਸ ਸਟੇਸ਼ਨ ਰਸਤੇ ਸਾਰੇ ਰੁਕਿਆ, ਕੋਈ ਨਹੀਂ ਖੁੱਲਾ ਮਿਲਿਆ।
ਉਹ ਤਾਂ ਇੱਕ ਠੰਡ ਆ, ਟਾਈਮ ਤਾਂ ਹਾਲੇ 6 ਵਜੇ ਪੂਰੇ। ਆਵਾਜ਼ ਨੂੰ ਬੰਦ ਕਰ, ਬੰਦ ਕਰ ਦੇ ਬਾਬਾ, ਬੰਦ ਕਰ।
ਫੜ ਜਾ, ਤੂੰ ਵੀ ਲਾਈਟ ਕਿੱਥੇ ਬੰਦ ਹੋਣੀ ਆ?
ਇਹਦੀਆਂ ਵੀਰੇ ਆਏ ਆ ਹੋ ਗਈ ਲਾਈਟਾਂ ਬੰਦ।
ਮਾਰੇ ਆਇਆ ਉਹ ਕੋਲ ਹੋਊਗਾ ਦੀ।
ਠੀਕ,
ਆਹ
ਇਹਨੂੰ ਇੱਕ ਵਾਰ ਹੋਰ ਦੱਬ
ਸਾਰੇ ਦੀ ਹੁੰਦਾ ਇਹਦਾ ਜੋ ਹੁੰਦਾ ਇਹਦੇ।
ਬਾਈ। ਗੱਡੀ ਲੁੱਕ ਵਾਈਜ਼ ਬਹੁਤ ਸੋਹਣੀ ਆ। ਬਾਕੀ ਹਜੇ ਪਿੰਡ ਵਾਲੇ ਆਉਂਗੇ, ਦੇਖ ਕੇ ਪਾਸ ਕਰੂੰਗੇ। ਤੇ ਹੋਰ ਤਾਂ ਅਜੇ ਕੋਈ ਨਹੀਂ ਆਇਆ ਫਿਲਹਾਲ।
ਹਾਂ ਹਾਂ,
ਡੱਬੇ ਡੁੱਬੇ ਲਿਆਂਦੇ ਹੀ, ਸਾਰਾ ਕੁਝ ਓਕੇ ਆ ਕੰਮ।
BB 65 Mohali ਦਾ।
ਆ ਬਟ ਲਾਈਟ ਕਿੱਥੇ ਬੰਦ ਹੋਣੀ ਆ?
ਇਹਨੇ ਇਹ ਆਇਆ
ਦਲਵੀਰ ਬਾਈ ਗੱਡੀ ਆ ਗਈ ਪਸੰਦ ਸਭ ਨੂੰ? ਬਾਲ ਦੇ ਮੜੀ ਲਾਈਟ, ਹਨੇਰਾ ਹੀ ਹੋ ਗਿਆ ਯਾਰ।
ਹਾਂ ਹਾਂ, ਜੱਗੂ ਤੂੰ ਉੱਥੇ ਕਰ ਦਿੰਦਾ ਸ਼ਾਟ ਸ਼ੁਰੂ।
ਉਹ ਨਹੀਂ, ਉੱਥੇ ਫਿਰ ਬੰਦੇ ਖਾਦੇ ਖੜੇ ਤੇ ਮੈਨੂੰ ਥੋੜਾ ਪਿੰਡ ਵਾਲੇ ਮੂਹਰੇ ਜੱਕ ਲੱਗਦੀ ਬਾਈ।
ਮੈਂ ਵੀ ਵਾਲਣਾ
ਦਲਵੀਰ ਗੱਡੀ ਕਰਤੀ ਬਾਈ ਪਾਸ ਸਾਰਿਆਂ ਨੇ?
ਪਾਸ। ਹਾਂਜੀ ਹਾਂ,
ਪਾਸ ਹੈ ਬਾਈ ਗੱਡੀ।
ਠੀਕ ਆ ਠੀਕ ਆ।
ਪਾਸੇ ਆ
ਉਹ ਗੱਡੀ ਸੋਹਣੀ ਬਹੁਤ ਆ ਜੱਗੂ, ਕਹਿਣ ਦਾ ਭਾਵ ਆ ਯਾਰ।
ਹਾਂ ਉਹ ਤਾਂ ਹੈ ਬਿਲਕੁਲ ਬਿਲਕੁਲ। ਤੇ ਬਾਈ ਮੈਂ ਹੁਣ ਬਾਈ ਨੂੰ ਕਿਹਾ ਵੀ ਬਾਈ ਹੁਣ ਮੈਨੂੰ ਛੱਡ ਕੇ ਆਓ, ਕਿਉਂਕਿ ਮੇਰਾ ਪਿੰਡ ਹੈਗਾ ਦੂਆ।
ਹਾਂ,
ਠੀਕ ਆ। ਮੈਂ
ਹੈ ਬਾਈ, ਇਹਦਾ ਪਿੰਡ ਸਾਡੇ ਵਾਲਾ ਹੀ ਤਾਂ ਗੁਆਂਢੀ ਉਹਦਾ
ਉਹ ਇੱਕ ਉਹ ਮੂਰੇ ਜਾਂਦੀ ਆ, ਉਹਦੇ ਜੱਗੇ ਨਾਲ ਹੀ
ਹਾਂ ਉਹ
ਹੋ ਜਾਂਦੀ ਆ।
ਉਹ ਜਾਂਦੀ।
ਮੂਹਰੇ ਜਾ ਰਹੀ ਬਾਈ ਜੱਗੇ।
ਇਹਦੀ ਭਾਈ ਡੋਰੀ ਥੋੜੀ ਜਿਹੀ ਪਿੱਛੇ ਵਾਲੀ ਜਿਹੜੀ ਹਾਂ ਨਵੀਂ ਬੰਦ ਲਿਆਈ।
ਹਾਂ, ਉਹ ਘਸ ਗਈ
ਮੈਂ ਤਾਂ ਦਲਵੀਰ ਨੂੰ ਕਿਹਾ, ਮੈਂ ਕਿਹਾ ਮੈਨੂੰ ਮੋਟਰਸਾਈਕਲ ਪਰ ਲਾਇਆ। ਬਾਈ ਕਹਿੰਦਾ ਨਹੀਂ ਯਾਰ, ਕਹਿੰਦਾ ਤੈਨੂੰ ਹੁਣ ਹਾਂ, ਕਹਿੰਦਾ ਹੁਣ ਤੈਨੂੰ ਗੱਡੀ ਛੱਡ ਕੇ ਆਉਂਦੇ ਆ।
ਯਾਰ, ਤੈਨੂੰ ਇੰਨੀ ਇੰਨੀ ਦੂਰ ਤੇ ਤੂੰ ਲਿਆਇਆ।
ਚਲੋ ਭਾਈ ਦਲਵੀਰ ਆ ਵੀ ਜਾਣੀ ਕਿ
ਤਾਂ ਗੱਡੀ ਚਲਾਈ ਬਹੁਤ ਸੋਹਣੀ ਆ ਯਾਰ, ਠੀਕ ਆ,
ਬਾਈ ਸਾਹਿਬ ਨੇ ਦੇਖ ਲਈ, ਸਾਹਿਬ ਨੇ ਵਿੱਚ ਬਹਿ ਕੇ ਵੀ ਦੇਖ ਲਿਆ ਨਾ।
ਖੁੱਲੀ ਡੁੱਲੀ ਆ ਗੱਡੀ ਬਹੁਤ।
ਬਾਈ ਇੱਕ ਗੱਲ ਜਾਣੀ ਕਿ ਸਾਰੇ ਜਿਹੜੇ ਆਪਣੇ ਪਿੰਡ ਦੀ ਸਿਫਤ ਕਰਦੇ ਆ ਵੀ ਕੋਈ ਵੀ ਚੀਜ਼ ਆਉਂਦੀ ਆ ਆਪਣੇ ਪਿੰਡ, ਸਾਰੇ ਆਉਣੇ, ਜਾਣੀ ਕਿ ਸਾਰਾ ਪਿੰਡ ਖੁਸ਼ੀ ਮਨਾਉਂਦਾ ਹੈ।
ਹਾਂ ਹਾਂ,
ਜਾਣੀ ਕਿ ਬਾਈ ਹਰਸ਼ਵੀਰ ਜਿਹੜੇ ਆਪਣੇ ਲੋਕ ਦੇਖਦੇ ਆ, ਉਹ ਕਹਿੰਦੇ ਬਾਈ ਇਹ ਕੰਮ ਕਹਿੰਦੇ ਸਾਰੇ ਪਾਸੇ ਨਹੀਂ ਹੈਗਾ, ਕਹਿੰਦੇ ਕੋਈ ਦੇਖਣ ਤੱਕ ਵੀ ਨਹੀਂ ਆਉਂਦਾ।
ਉਹ ਤਾਂ ਹੈ ਹੀ। ਉਹ ਆਪਣੇ ਯਾਰ ਆਪਣੇ ਚਾਅ ਹੁੰਦਾ ਅਗਲੇ ਨੂੰ ਵੀ ਜੇ ਕੋਈ ਵੀ ਚੀਜ਼ ਲੈ ਨਾ ਬੰਦਾ, ਅਗਲੇ ਨੂੰ ਹੁੰਦਾ ਵੀ ਹਾਂ ਯਾਰ ਲੈ ਕੇ ਆਇਆ।
ਹਾਂ ਉਹੀ ਗੱਲ ਹੈ, ਬਸ ਬਸ ਬਸ।
ਆਪਣੇ ਉਹਦੇ ਵਾਲਾ ਕੰਮ ਨਹੀਂ ਹੈਗਾ ਵੀ ਹਾਂ ਸਾਲਾ ਜਲੀ ਜਾਣਾ ਵੀ ਹਾਂ ਤੂੰ ਉਹ ਗੱਡੀ ਕਾਹਤੇ ਲੈ ਆਇਆ ਜੀ।
ਜਿਹੜੀ ਬਾਈ
ਇਹ ਨਹੀਂ ਹੈ ਬਾਈ ਸਾਡੇ।
ਆਪਣੇ ਉਹ ਕੰਮ ਨਹੀਂ ਹੈਗਾ ਪਿੰਡ।
ਹਾਂ ਆਪਣੇ ਪਿੰਡ ਜਾਣੀ ਕਿ ਉਹ ਗੱਲ ਹੈਗੀ ਆ ਵੀ ਲੋਕ
ਹੁਣ ਅੱਧੇ ਬੰਦੇ ਤਾਂ ਨਹੀਂ ਆਏ, ਹਨੇਰਾ ਥੋੜਾ ਜ਼ਿਆਦਾ ਹੋ ਗਿਆ।
ਹਨੇਰੇ ਕਰਕੇ ਨਹੀਂ ਆਏ।
ਕੱਲ ਨੂੰ ਸਭ ਨੇ ਆਏ ਜਾਣਾ,
ਹਾਂ ਫਿਰ ਵੀ ਮੇਰੇ ਹਿਸਾਬ ਨਾਲ ਦਿਲ ਵੀ 20 ਬੰਦੇ ਤਾਂ ਹੋਣਗੇ ਹੀ
ਕੱਲ ਨੂੰ ਦਿਨ ਚ ਸਭ ਨੇ
ਹਾਂ ਹਾਂ
ਆਰਾਮ ਨਾਲ, 20 ਜਣੇ ਸੌਖੇ ਤੇ ਉਹ ਵੀ ਹਨੇਰਾ ਤਾਂ ਤਾਂ ਕਰਕੇ ਕਿਉਂਕਿ ਠੰਡ ਹੈ, ਕੋਈ ਆਉਂਦਾ ਵੀ ਨਹੀਂ ਹੈਗਾ।
ਹੈਗੇ ਆ ਬਾਈ।
ਹਾਂ,
ਹਜੇ ਕੱਲ ਨੂੰ ਜਿਹਨਾਂ ਨੂੰ ਪਤਾ ਲੱਗੀ ਜਾਣਾ, ਸਭ ਨੇ ਵਾਰੀ ਵਾਰੀ ਦੇਖਣਾ।
ਕੱਲ ਨੂੰ ਦੇਣਾ ਪਿੰਡ ਮੈਨੂੰ ਗੇੜਾ।
ਹਾਂ ਹਾਂ, ਵਾਰੀ ਵਾਰੀ ਦੇਖਣ ਆਈ ਜਾਣਾ ਸਾਰਿਆਂ ਨੇ।
ਲਾਈਟ ਬਹੁਤ ਆ ਗੱਡੀ ਦੀ ਯਾਰ।
ਲਾਈਟ ਬਥੇਰੀ ਆ ਬਾਈ। ਚਲੋ ਠੀਕ ਆ ਬਾਈ, ਧੰਨਵਾਦ ਤੁਹਾਡਾ, ਘਰਾਂ ਆ ਗਿਆ ਆਪਣਾ।
ਉਹ ਜਦ ਅਸੀਂ ਉੱਥੇ ਆਏ ਆ, ਤੁਸੀਂ ਜਦ ਕਹਿੰਦੇ ਅਸੀਂ ਖੈੜ ਆ ਜੱਗੂ।
ਉਹ ਆਉ ਨੂੰ ਬਹੁਤ ਟਾਈਮ ਲੱਗ ਗਿਆ ਸਾਨੂੰ
ਬਸ ਬਾਈ ਉਹ ਬਾਈ ਮੇਰੀ ਗੱਡੀ ਦੀ NOC ਰਹਿੰਦੀ ਸੀ ਲੈਣ ਨੂੰ, ਚੱਲ ਮੇਰਾ ਵੀ ਕੰਮ ਨਾਲੇ ਹੋ ਗਿਆ ਅੱਜ।
ਆਉ ਨੂੰ। ਹਾਂ, ਉੱਥੇ ਜਾਮ ਇੰਨਾ ਲੱਗਿਆ ਹੋਇਆ, ਮਤਲਬ ਤੂੰ ਗੱਲ ਛੱਡ।
ਹੋਰ ਨਹੀਂ ਮੈਨੂੰ ਦੁਬਾਰਾ ਫੇਰ ਲੈਣ ਜਾਣਾ ਪੈਣਾ ਤਾਂ ਇੱਕ ਅੱਧੇ ਦਿਨ ਤੱਕ।
ਆ ਕਿਹੜੇ ਜਾਂਦੇ
ਇਹ ਬਾਈ ਆਪਣੇ ਚੱਲੀਆਂ ਪਹੁੰਚ ਗਏ ਬਾਈ।
ਨਵੇਂ ਆਏ।
ਆਪਾਂ ਤਾਂ ਹਰੇਕ ਵੀਡੀਓ ਦੱਸਦੇ ਨੇ, ਪਿੰਡ ਮੇਰਾ ਮਾਲਾ ਹੀ ਆ, ਐਡਰੈਸ ਸਾਡਾ ਹੁਣ ਵੀ ਮਾਲਾਂ ਦਾ ਹੀ ਚੱਲਦਾ, ਪਰ ਆ ਅਸੀਂ ਝੱਲੀਆਂ 'ਚ ਗਏ ਬਾਈ।
ਊਂ ਚੱਲੀਆਂ ਆ ਗਏ ਬਾਈ ਵਾਲਿਆਂ ਦੇ ਜ਼ਮੀਨ ਦੀ ਜੱਗੂਰਾਂ ਦੀ ਆਹ।
ਹਾਂ,
ਇਹ ਵੀ ਤੁਹਾਡੇ ਘਰ ਕੋਲ ਨੂੰ ਵੀ ਗਾਉਂ ਖੜੇ ਖਾਸੇ।
ਇਹ ਬਾਈ ਪਤਾ ਨਹੀਂ ਕੋਈ ਇਕੱਠੇ ਕੁੱਠੇ ਕਰ ਰਹੇ ਆ ਮੈਨੂੰ ਲੱਗਦਾ।
ਹਾਂ, ਗਰਾਹੀ ਕਰਦੇ ਹੋਣੇ ਗਾਂ ਤੇ।
ਠੀਕ ਹੈ ਜੀ, ਚਲੋ ਠੀਕ ਹੈ ਤਲਵੀ ਵੀਰੇ, ਧੰਨਵਾਦ ਤੁਹਾਡਾ ਜੀ।
ਠੀਕ ਆ, ਓਕੇ ਮਹਾਰਾਜ।
ਓਕੇ ਜੀ, ਓਕੇ, ਠੀਕ ਹੈ।
ਬਾਹਰੇ ਮਿਲੋ ਜੱਗੂ ਨੂੰ।